ਇੱਕ ਦਿਨ ਸੁਖਬੀਰ ਬਾਦਲ ਦਾ ਕਾਫਲਾ ਲੰਘਿਆ ਉੱਥੋਂ ਦੀ, ਉਹਨੇ ਆਪਦੇ ਪੀਏ ਨੂੰ ਪੁੱਛਿਆ, ਇਕੱਠ ਜਿਹਾ ਕਾਹਦਾ ਹੈ? ਉਹਦਾ ਪੀਏ ਕਹਿੰਦਾ, ਕਮਾਲ ਕਰਦੇ ਹੋ ਜਨਾਬ, ਜੇ ਪੱਪੂ ਸਮੋਸੇ ਵਾਲੀ ਦੀ ਰੇਹੜੀ ਤੇ ਪਟਿਆਲੇ 'ਚ ਇਕੱਠ ਨਹੀਂ ਹੋਊਗਾ, ਹੋਊ ਕਿੱਥੇ ਫਿਰ? ਅੱਛਾ ਬਈ, ਫੇਰ ਬਈ ਸ਼ੇਰਾ, ਫੇਰ ਕੀਤਾ, ਝੂਠ ਬੋਲ ਦੋ, ਫੇਰ ਕੀਤਾ ਆ, ਪਾ ਲਿਆ ਹਿੱਸਾ ਫਿਰ ਰੇਹੜੀ 'ਚ। ਹੁਣ 1500 ਪੱਪੂ ਦਾ, ਬਾਕੀ 1500 ਬਾਦਲ ਵਾਲੇ ਪੱਪੂ ਦਾ। ਉਹ ਜਿਹੜਾ ਬੁੜਾ ਹੈ ਨਾ ਮੂਹਰੋਂ ਤਾਇਆ, ਉਹ ਇਹ ਨਹੀਂ ਕਹੂਗਾ ਕਿਉਂ ਝੂਠ ਬੋਲੀ ਜਾਂਦਾ ਯਾਰ, ਉਹ ਖਾਨਦਾਨੀ, ਉਹ ਜ਼ਮੀਨਾਂ ਵਾਲੇ ਬੰਦੇ, ਉਹ ਜਹਾਜ਼ਾਂ ਵਾਲੇ, ਉਹ ਵੱਡੀਆਂ ਬੱਸਾਂ ਵਾਲੇ ਨੇ ਯਾਰ, ਉਹ ਸਮੋਸਿਆਂ ਦੀ ਰੇਹੜੀ 'ਚ ਹਿੱਸਾ ਪਾਉਣਗੇ ਨਾ। ਤਾਇਆ ਮੂਹਰੋਂ ਦੋ ਐਡਰੈਸ ਦੇਊਗਾ, ਪਾ ਲਿਆ ਹੋਊ, ਪਾ ਲਿਆ ਹੋਊ ਇਹਨਾਂ ਨੇ। ਭੁੱਚੋ ਮੰਡੀ ਕੋਲੇ ਵੀ ਇੱਕ ਸਮੋਸਿਆਂ ਦੀ ਰੇਹੜੀ ਦੱਬੀ ਆ, ਮੂੰਗਫਲੀ ਵਾਲੀ ਵੀ ਦੱਬੀ ਇਹਨਾਂ ਨੇ। ਕੀ ਯਾਰ ਇਮੇਜ ਲੈ ਕੇ ਜਾ ਰਹੇ ਹੋ ਇੱਥੋਂ ਯਾਰ ਤੁਸੀਂ? ਕੀ ਕਰਨਾ ਪੈਸਾ ਯਾਰ? ਲੋਕ ਤੁਹਾਡੇ ਤੇ ਮਤਲਬ ਬਾਹਰ ਨਿਕਲ ਤੇ ਸ਼ਰਤਾਂ ਲਾਉਂਦੇ ਹੋਣ ਯਾਰ, ਬੱਸ ਕਰੋ ਯਾਰ। ਜਦ ਤੁਸੀਂ ਜਾਂਦੇ ਹੋ, ਲੋਕ ਪਰਾਂ ਨੂੰ ਮੂੰਹ ਕਰ ਲੈਣ, ਛੱਡੋ ਨਾ, ਕਿਤੇ ਮੱਥੇ ਨਾ ਲੱਗ ਜਾਣ ਯਾਰ। ਇਹ ਕੀ ਇਮੇਜਾਂ ਬਣਾ ਲਈਆਂ ਯਾਰ, ਸਮਝ ਨਹੀਂ ਆਈ। ਇਸੇ ਕਰਕੇ ਤੁਸੀਂ ਬਾਹਰ ਚਲੇ ਗਏ, ਮੈਨੂੰ ਪਤਾ ਸਿਸਟਮ ਦਾ। ਹੁਣ ਰਾਜ ਤੁਹਾਡਾ ਆ ਗਿਆ, ਹੁਣ ਤੁਸੀਂ ਆਪ ਵੀ ਆਉਣਾ, ਆਪਣੇ ਇੰਡਸਟਰੀਲਿਸਟ ਦੋਸਤ ਜਿਹੜੇ ਨੇ ਉਹਨਾਂ ਨੂੰ ਵੀ ਇੱਥੇ ਲੈ ਕੇ ਆਉਣਾ ਹੈ। ਹੁਣ ਅੱਜ ਕੱਲ ਕੋਈ ਉਹ ਨਹੀਂ, ਬਸ ਇੰਟਰਨੈਸ਼ਨਲ ਫਲਾਈਟਾਂ ਦਾ ਮੈਂ ਵੇਟ ਕਰ ਰਿਹਾ, ਕਿਉਂਕਿ ਏਅਰ ਇੰਡੀਆ ਜਿਹੜੀ ਉਹ ਟਾਟਾ ਨੇ ਖਰੀਦ ਲਈ, ਪ੍ਰਾਈਵੇਟ ਹੋ ਗਈ ਹੁਣ, ਉਹਦਾ ਨਾਮ ਹੋਊਗਾ ਟਾਟਾ ਸਕਾਈ। ਸੋ ਉਹਨਾਂ ਨਾਲ ਸਾਡੀ ਗੱਲ ਚੱਲ ਰਹੀ ਹੈ ਮੋਹਾਲੀ ਤੋਂ ਤੇ ਅੰਮ੍ਰਿਤਸਰ ਤੋਂ। ਤੁਸੀਂ ਇੱਕ ਬੈਸਟ ਵਰਲਡ ਨੂੰ, ਲੰਡਨ ਨੂੰ, ਹੀਥਰੋ ਨੂੰ ਜਾਂ SFO ਜਾਂ ਸ਼ਿਕਾਗੋ, ਟੋਰਾਂਟੋ, ਇੱਧਰਲੀ ਦੁਨੀਆ ਨੂੰ ਖੋਲ ਦਿਓ। ਬਸ ਜਦੋਂ ਇੱਕ ਵਾਰੀ ਇਹ ਹੋ ਗਿਆ, ਆਪਣਾ 8 ਘੰਟੇ, 10 11 ਘੰਟਿਆਂ ਦਾ ਰਾਹ ਜਿਹੜਾ ਉਹ ਰਹਿ ਜਾਊਗਾ ਨਿਊਯਾਰਕ ਵਗੈਰਾ। ਸੋ ਬਹੁਤ ਸੌਖਾ ਹੋ ਜਾਊਗਾ। ਦਿੱਲੀ ਨਾਲ ਸਾਡੇ ਕੋਲੇ ਹਾਈਵੇ ਬਹੁਤ ਵਧੀਆ ਬਣ ਗਏ, ਕੈਪੀਟਲ ਨਾਲ 2.5 ਘੰਟੇ ਦੀ ਡਰਾਈਵ ਹੈ ਬਸ। ਹੋਰ ਉਸ ਤੋਂ ਵਧੀਆ ਹੋਰ ਵਪਾਰੀ ਨੂੰ ਕੀ ਚਾਹੀਦਾ ਹੁੰਦਾ? ਸੋ ਤੁਸੀਂ ਆਓ, ਤੁਹਾਡੇ ਪੇਕੇ ਘਰ ਤੁਹਾਡਾ ਇੰਤਜ਼ਾਰ ਕਰ ਰਹੇ ਨੇ, ਕਿਉਂਕਿ ਇਹ ਧਰਤੀ ਇਹੋ ਜਿਹੀ ਹੈ। ਮੈਂ ਹਰੇਕ ਨੂੰ ਕਹਿਣਾ, ਜਿੰਨੇ ਵੀ ਆਉਂਦੇ ਆ ਉਦਯੋਗਪਤੀ, ਮੈਂ ਕਹਿੰਦਾ ਯਾਰ ਇੱਕ ਵਾਰੀ ਕੰਮ ਸ਼ੁਰੂ ਕਰਕੇ ਦੇਖੋ। ਇਹ ਧਰਤੀ ਇੰਨੀ ਬਰਕਤ ਵਾਲੀ ਹੈ ਨਾ, ਕਿਸੇ ਨੂੰ ਭੁੱਖਾ ਨਹੀਂ ਮਰਨ ਦਿੰਦੀ, ਕਿਸੇ ਨੂੰ ਘਾਟਾ ਨਹੀਂ ਪੈਣ ਦਿੰਦੀ। ਇੱਥੇ ਘਾਟਾ ਨਹੀਂ ਪਿਆ ਕਦੇ ਕਿਸੇ ਨੂੰ, ਜੇ ਕਿਸੇ ਨੇ ਨੀਅਤ ਸੱਚੀ ਨਾਲ ਕੰਮ ਕੀਤਾ। ਸੋ ਇਹ ਪਤਾ ਕੀ ਹੈ, ਕਈ ਵਾਰੀ ਕੀ ਹੈ ਕਿ ਆਪਣੇ ਕੋਲੇ ਤਾਂ ਉਹ ਗੁਰੂ ਮੇਰੀ ਦਾਦੀ ਮੈਨੂੰ ਛੋਟੀ ਜਿਹੀ ਕਹਾਣੀ ਸੁਣਾਉਂਦੀ ਹੁੰਦੀ ਸੀ, ਜਿਵੇਂ ਬਾਤਾਂ ਪਾਉਂਦੇ ਆ ਮਾਲਵੇ 'ਚ ਸਾਡੇ, ਬਾਤਾਂ ਕਹਿ ਦਿੰਦੇ ਆ ਰਾਤ ਨੂੰ ਸੌਣ ਤੋਂ ਪਹਿਲਾਂ। ਬੜੀ ਵਧੀਆ ਕਮਾ ਮੇਰੇ ਅੱਜ ਤੱਕ ਯਾਦ ਹੈ, ਉਹ ਕੋਰੇ ਮਨ ਚ ਉਦੋਂ ਲਿਖੀ ਗਈ, ਮੈਨੂੰ ਕੀ ਪਤਾ ਸੀ ਮੈਨੂੰ ਇੱਥੇ ਸੁਣਾਉਣੀ ਪਊਗੀ ਤੇ ਤੁਸੀਂ, ਮੈਂ ਬਹੁਤ ਵਾਰੀ ਸੁਣਾਈ ਵੀ, ਇੱਕ ਦਿਨ ਸੁਣੀ ਵੀ ਹੋਊਗੀ ਕਿ ਅਸੀਂ ਕੌਣ ਆ, ਸਾਡੇ ਕੋਲੇ ਸਾਡੇ ਪੁਰਖੇ ਕੌਣ ਸੀ, ਇਸ ਗੱਲ ਨੂੰ ਦੱਸਦੀ ਇੱਕ 2 ਮਿੰਟ ਦੀ ਕਹਾਣੀ, 2 ਮਿੰਟ ਵੀ ਨਹੀਂ ਲੱਗਣੇ। ਗੁਰੂ ਨਾਨਕ ਸਾਹਿਬ ਜਿਸ ਵੇਲੇ ਉਦਾਸੀਆਂ ਤੇ ਪੂਰੇ ਸੱਚ ਦਾ ਹੋਕਾ ਦਿੰਦੇ ਫਿਰਦੇ ਸੀ। ਨਾਲ ਬਾਬਾ ਮਰਦਾਨਾ ਸੀ ਰਬਾਬ ਲੈ ਕੇ, ਤਾਂ ਕਿਸੇ ਪਿੰਡ ਦੀ ਜੂਹ ਤੇ ਬੈਠੇ। ਗੁਰੂ ਸਾਹਿਬ ਨੇ ਬਾਬਾ ਮਰਦਾਨੇ ਨੂੰ ਕਿਹਾ, ਮਰਦਾਨੇ ਰਬਾਬ ਛੇੜ, ਬਾਣੀ ਉਚਰਨੀ ਹੈ। ਬਾਬੇ ਨੇ ਰਬਾਬ ਛੇੜੀ ਮਰਦਾਨੇ ਨੇ, ਤਾਂ ਆਵਾਜ਼ ਆਈ ਜਦੋਂ, ਤਾਂ ਪਿੰਡ ਦੇ ਲੋਕਾਂ ਨੂੰ ਪਤਾ ਲੱਗਿਆ ਆਪਣੇ ਪਿੰਡ ਦੀ ਜੂਹ ਤੇ ਕੋਈ ਰੱਬ ਦਾ ਬੰਦਾ ਆ ਗਿਆ, ਕੋਈ ਫਕੀਰ ਆ ਗਿਆ ਸੱਚਾ, ਸਿੱਧੀ ਰੱਬ ਨਾਲ ਲਿਵ ਹੈ, ਕਿਸਮਤਾਂ ਪਲਟ ਦੂ, ਕਿਤੇ ਸਤਸੰਗ ਕਰ ਲਈ ਉਹਦੀ। ਪਿੰਡ ਦੇ ਲੋਕ ਇਕੱਠੇ ਹੋ ਕੇ ਚਲੇ ਗਏ। ਗੁਰੂ ਸਾਹਿਬ ਕਹਿੰਦੇ ਭਾਈ ਤੁਸੀਂ ਕਿੱਧਰ? ਉਹ ਕਹਿੰਦੇ ਜੀ ਤੁਹਾਡੇ ਨਾਲ ਚੱਲਾਂਗੇ। ਗੁਰੂ ਸਾਹਿਬ ਕਹਿੰਦੇ ਭਾਈ ਸਾਡੇ ਰਾਹ ਔਖੇ ਨੇ, ਅਸੀਂ ਔਖੇ ਰਾਹਾਂ ਦੇ ਪਾਂਧੀ ਹਾਂ, ਸੱਚ ਦੇ ਰਾਹ ਔਖੇ ਨੇ ਬਈ, ਤੁਹਾਡੇ ਤੋਂ ਤੁਰਿਆ ਨਹੀਂ ਜਾਣਾ। ਕਹਿੰਦੇ ਨਾ ਜੀ ਚੱਲਾਂਗੇ। ਕਹਿੰਦੇ ਆ ਜਾਓ। ਤੁਰੇ ਗਏ, ਤੁਰੇ ਗਏ, ਰਾਹ 'ਚ ਚਾਂਦੀ ਦੇ ਢੇਰ ਆ ਗਏ ਜੀ ਆਲੇ ਦੁਆਲੇ, ਚਾਂਦੀ ਉਹ ਚਾਂਦੀ ਪਈ ਸੀ। ਜਿਨ੍ਹਾਂ ਨੂੰ ਚਾਂਦੀ ਚਾਹੀਦੀ ਸੀ ਉਹਨਾਂ ਨੇ ਚਾਂਦੀ ਚੱਕੀ, ਕਹਿੰਦੇ ਮਾਰੋ ਗੋਲੀ ਸੱਚ ਨੂੰ, ਲੈ ਥੋੜੇ ਚਿਰ 'ਚ ਹੀ ਕੰਮ ਬਣ ਗਿਆ, ਚੱਲੀਏ। ਪਤਾ ਕਾਫਲਾ ਅੱਧਾ ਰਹਿ ਗਿਆ ਜੀ। ਗੁਰੂ ਸਾਹਿਬ ਕਹਿੰਦੇ ਹਾਂ ਬਈ ਤੁਸੀਂ? ਉਹ ਕਹਿੰਦੇ ਅਸੀਂ ਚਾਂਦੀ ਵਾਲੇ ਨਹੀਂ ਜੀ, ਅਸੀਂ ਤਾਂ ਨਾਲ ਚੱਲਾਂਗੇ ਤੁਹਾਡੇ। ਕਹਿੰਦੇ ਭਾਈ ਰਾਹ ਔਖੇ ਆ ਸਕਦੇ ਆ। ਕਹਿੰਦੇ ਆ ਲੈਣ ਦਿਓ। ਤੁਰੇ ਗਏ, ਤੁਰੇ ਗਏ, ਤੁਰੇ ਗਏ, ਅੱਗੇ ਸੋਨੇ ਦੇ ਢੇਰ ਆ ਗਏ ਜੀ। ਜਿਨ੍ਹਾਂ ਨੂੰ ਸੋਨਾ ਚਾਹੀਦਾ ਸੀ ਉਹਨਾਂ ਨੇ ਸੋਨਾ ਚੱਕਿਆ। ਕਹਿੰਦੇ ਚਲੋ ਚਾਂਦੀ ਵਾਲਿਆਂ ਨੂੰ ਵਧੀਆ ਰਹਿ ਗਏ, ਥੋੜਾ ਸਬਰ ਕਰ ਗਏ, ਉਹ ਚਾਂਦੀ ਨਾਲ ਹੀ ਮੁੜ ਗਏ, ਆਪਣੇ ਕੋਲ ਸੋਨਾ ਆ ਗਿਆ। ਬੰਦੇ ਹੀ 10 ਰਹਿ ਗਏ ਜੀ। ਗੁਰੂ ਸਾਹਿਬ ਕਹਿੰਦੇ ਭਾਈ ਤੁਸੀਂ? ਉਹ ਕਹਿੰਦੇ ਅਸੀਂ ਸੋਨੇ ਚਾਂਦੀ ਵਾਲੇ ਨਹੀਂ ਹੈਗੇ ਗੁਰੂ ਜੀ, ਅਸੀਂ ਤਾਂ ਤੁਹਾਡੇ ਨਾਲ ਚੱਲਾਂਗੇ। ਗੁਰੂ ਸਾਹਿਬ ਕਹਿੰਦੇ ਭਾਈ ਰਸਤੇ ਔਖੇ ਆ ਸਕਦੇ ਨੇ। ਨਾ, ਕਹਿੰਦੇ ਆ ਲੈਣ ਤੋਂ ਚੱਲਾਂਗੇ। ਤੁਰੇ ਗਏ, ਤੁਰੇ ਗਏ, ਅੱਗੇ ਹੀਰੇ ਮੋਤੀਆਂ ਦੇ ਢੇਰ ਆ ਗਏ। ਉਹਨਾਂ ਦਸਾਂ ਨੇ ਹੀਰੇ ਮੋਤੀ ਚੱਕੇ, ਕਹਿੰਦੇ ਲੈ ਆਪਾਂ ਦੋਨਾਂ ਤੋਂ ਹੀ ਵਧੀਆ ਰਹਿ ਗਏ। ਉਹ ਵੀ ਲੈ ਕੇ ਘਰਾਂ ਨੂੰ ਮੁੜ ਗਏ ਜੀ। ਰਹਿ ਗਿਆ ਇਕੱਲਾ ਬਾਬਾ ਮਰਦਾਨਾ। ਗੁਰੂ ਸਾਹਿਬ ਕਹਿੰਦੇ ਮਰਦਾਨਿਆਂ ਵੀ ਤੂੰ? ਕਹਿੰਦਾ ਬਾਬਾ ਜੀ ਮੈਂ ਨਹੀਂ ਜਾਂਦਾ, ਮੈਂ ਤਾਂ ਉਹਨਾਂ ਤੋਂ ਅਮੀਰ ਹਾਂ। ਕਹਿੰਦੇ ਕਮਾਲ ਹੈ। ਗੁਰੂ ਸਾਹਿਬ ਕਹਿੰਦੇ ਮਰਦਾਨਿਆਂ ਹੋਸ਼ ਚ ਹੈ, ਨਾ ਤੇਰੇ ਕੋਲ ਸੋਨਾ, ਨਾ ਚਾਂਦੀ, ਨਾ ਹੀਰੇ, ਨਾ ਮੋਤੀ, ਤੂੰ ਉਹਨਾਂ ਤੋਂ ਅਮੀਰ ਕਿਵੇਂ ਹੈ? ਕਹਿੰਦਾ ਬਾਬਾ ਜੀ ਮੈਂ ਉਹਨਾਂ ਨੂੰ ਕਿਵੇਂ ਸਮਝਾਵਾਂ ਜਿਹੜੇ ਸੋਨਾ ਚਾਂਦੀ ਹੀਰੇ ਮੋਤੀ ਲੈ ਕੇ ਆਪਣੇ ਆਪ ਨੂੰ ਅਮੀਰ ਸਮਝ ਕੇ ਘਰਾਂ ਨੂੰ ਮੁੜ ਗਏ ਕਿ ਮੈਂ ਉਹਨਾਂ ਤੋਂ ਅਮੀਰ ਹਾਂ, ਕਿਉਂਕਿ ਜਿਹੜਾ ਹੀਰੇ ਮੋਤੀ ਤੇ ਸੋਨਾ ਚਾਂਦੀ ਵੰਡੀ ਜਾਂਦਾ, ਜਦੋਂ ਉਹੀ ਮੇਰੇ ਨਾਲ ਤੁਰਿਆ ਜਾਂਦਾ, ਫਿਰ ਮੇਰੇ ਤੋਂ ਵੱਡਾ ਖਜ਼ਾਨਾ ਹੋਰ ਕਿਹਦੇ ਕੋਲੇ ਹੋਊਗਾ ਜੀ।